ਮੈਂ ਐਡਵੋਕੇਟ ਨਵਦੀਪਜੀਤ ਦਾ ਚੇਅਰਮੈਨ ਸ਼ੁਗਰਪੱਟ ਪੰਜਾਬ ਮੈਂ ਅਦਾਰਾ ਆਵਾਜ਼ ਸੱਚ ਦੀ ਨੂੰ ਬਹੁਤ ਬਹੁਤ ਪਹਿਲਾਂ ਤਾਂ ਉਹਨੂੰ ਬਤਾਈ ਦਿੰਦਾ ਕਿ ਉਹਨਾਂ ਨੇ ਜੋ ਆਪ ਦਾ ਕੱਲੇ ਕੱਲੇ ਪਿੰਛ ਬਠਿੰਡਾ ਸ਼ਹਿਰ ਨੇ ਪੰਜਾਬ ਨੇ ਸਾਰੇ ਦੇਸ਼ ਦੇ ਵਿੱਚ ਆਪਦੇ ਅਦਾਰੇ ਦਾ ਜਿਹੜਾ ਹੈ ਨਾਮ ਰੌਸ਼ਨ ਕੀਤਾ ਤੇ ਨਾਲ ਹੀ ਮੈਂ ਪੱਤਰਕਾਰ ਰਾਜਕੁਮਾਰ ਜੀ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਉਹਨਾਂ ਨੇ ਇਹਨਾਂ ਨੂੰ ਜਿਹੜਾ ਹੈ ਬਠਿੰਡਾ ਦਾ ਇੰਚਾਰਜ ਲਾਇਆ ਸੋ ਮੇਰੇ ਵੱਲੋਂ ਇਸ ਅਦਾਰੇ ਨੂੰ ਤੇ ਰਾਜਕੁਮਾਰ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਲੱਖ ਲੱਖ ਵਧਾਈਆਂ ਮੈਂ ਆਸ ਕਰਦਾ ਕਿ ਜੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਸਰਕਾਰ ਹੈ ਉਹਨਾਂ ਦੁਆਰਾ ਜੋ ਸਕੀਮਾਂ ਜੋ ਲੋਕਾਂ ਲੋਕ ਭਲਾਈ ਦੇ ਕੰਮ ਕੀਤੇ ਜਾਂਦੇ ਆ ਉਹਨਾਂ ਨੂੰ ਇਸ ادارے ਦੁਆਰਾ ਲੋਕਾਂ ਤੱਕ ਪਹੁੰਚਾਉਣ ਦਾ ਵੱਧ ਤੋਂ ਵੱਧ ਜੋ ਜਰੀਆ ਬਣ ਗਏ ਔਰ ਮੈਂ ਆਸ ਕਰਦਾ ਹੈ ਕਿ ਇਸ ادارے ਦੁਆਰਾ ਇਹ ਜੋ ਸਰਕਾਰ ਦੋਰਾ ਕੰਮ ਕੀਤੇ ਜਾਂਦੇ ਆ ਔਰ ਮੈਂ ਆਸ ਕਰਦਾ ਕਿ ਰਾਜਕੁਮਾਰ ਜੀ ਦੁਆਰਾ ਜੋ ਇਹ ਸਰਕਾਰ ਦੇ ਕੰਮ ਪੰਜਾਬ ਲੈਵਲ ਤੇ ਸ਼ਹਿਰ ਲੈਵਲ ਤੇ ਕੀਤੇ ਜਾਂਦਾ ਉਹਨਾਂ ਨੂੰ ਲੋਕਾਂ ਦੇ ਵਿੱਚ ਘਰ-ਘਰ ਤੱਕ ਲੈ ਕੇ ਜਾਣਗੇ ਤਾਂ ਕਿ ਲੋਕ ਸਮਝ ਸਕਣ ਕਿ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਜਾਂ ਪੰਜਾਬ ਸਰਕਾਰ ਲੋਕਾਂ ਦੇ ਕੰਮ ਕਰ ਰਹੀ ਹੈ ਲੋਕਾਂ ਦੀ ਭਲਾਈ ਲਈ ਕੰਮ ਕਰ ਰਹੀ ਹੈ ਰੰਗਲਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਆਪਦਾ ਬਹੁਤ ਵੱਡਾ ਯੋਗਦਾਨ ਪਾ ਰਹੀ ਹੈ